ਫਰੀਦਕੋਟ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਫਰੀਦਕੋਟ ਦੇ ਵਿੱਚ ਇੱਕ ਐਨਕਾਊਂਟਰ ਹੋਇਆ ਹੈ। ਦੋ ਵਿਅਕਤੀਆਂ ਦੀ ਜਿਹੜੀ ਗੋਲੀ ਲੱਗੀ ਹੈ, ਪੁਲਿਸ ਦੇ ਨਾਲ ਜਿਹੜੀ ਉਹਨਾਂ ਦੀ ਝੜਪ ਹੋਈ ਹੈ।
ਜਦੋਂ ਸਾਡੀ CIA ਦੀ ਟੀਮ ਆਪਣਾ ਇਲਾਕਾ ਗਸ਼ਤ ਤੇ ਸੀਗੀ, ਤਾਂ ਇਹਨਾਂ ਨੇ ਇੱਕ ਮੋਟਰਸਾਈਕਲ ਤੇ ਸ਼ੱਕੀ ਪੁਰਸ਼ਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ। ਉਹ ਰੁਕੇ ਤੇ ਨਹੀਂ, ਉਹਨਾਂ ਨੇ ਜਹਾਜ਼ ਗਰਾਊਂਡ ਵੱਲ ਆਪਣੀ ਜਿਹੜੀ ਮੋਟਰਸਾਈਕਲ ਹੈ ਉਹ ਮੋੜ ਲਈ, and when our CIA team started chasing them, ਤੇ ਇਹਨਾਂ ਵਿੱਚੋਂ ਇੱਕ ਬੰਦੇ ਨੇ ਸਾਡੀ CIA team ਤੇ ਦੋ ਫਾਇਰ ਕੀਤੇ। ਜਦੋਂ CIA team ਨੇ ਉਹ ਫਾਇਰ ਰਿਟਰਨ ਕੀਤੇ, ਤਾਂ ਫਿਰ ਇਹਨਾਂ ਦੀ ਮੋਟਰਸਾਈਕਲ ਡਿਸਬੈਲੈਂਸ ਹੋ ਕੇ ਡਿੱਗ ਪਈ ਔਰ ਇਹਨਾਂ ਦੇ ਇੱਕ ਬੰਦੇ ਦੇ ਲੱਤ 'ਚ ਗੋਲੀ ਵੱਜੀ ਹੈ ਤੇ ਦੂਜੇ ਨੂੰ ਉਹਦੇ ਹੈਂਡ ਤੇ, ਉਹਦੀ ਬਾਡੀ ਤੇ ਇੰਜਰੀ ਹੈ। ਪ੍ਰਾਈਮਾ ਫੇਸੀ ਇਹ ਦਿਖਦਾ ਹੈ ਕਿ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ 'ਚ ਜਾ ਰਹੇ ਸੀ ਤੇ ਜਦੋਂ ਪੁਲਿਸ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਫਾਇਰ ਕੀਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਫਰੀਦਕੋਟ ਦੇ ਵਿੱਚ ਇੱਕ ਐਨਕਾਊਂਟਰ ਹੋਇਆ ਹੈ। ਦੋ ਵਿਅਕਤੀਆਂ ਦੀ ਜਿਹੜੀ ਗੋਲੀ ਲੱਗੀ ਹੈ, ਪੁਲਿਸ ਦੇ ਨਾਲ ਜਿਹੜੀ ਉਹਨਾਂ ਦੀ ਝੜਪ ਹੋਈ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਆਹ ਮੋਟਰਸਾਈਕਲ ਹੈ, ਜਹਾਜ਼ ਗਰਾਊਂਡ ਹੈ ਜਿਹੜਾ ਫਰੀਦਕੋਟ ਦਾ, ਕਿਉਂਕਿ ਇਸ ਦੇ ਵਿੱਚ ਕਾਫੀ ਝਾੜੀਆਂ ਨੇ, ਤਾਂ ਉਸ ਝਾੜੀਆਂ ਦੇ ਵਿੱਚ ਜਿਹੜਾ ਅੱਜ ਦੀ ਇਹ ਘਟਨਾ ਵਾਪਰੀ ਹੈ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਮੋਟਰਸਾਈਕਲ ਵੀ ਖੜਾ ਹੈ ਤੇ ਨਾਲ ਪਿਸਟਲ ਵੀ ਪਿਆ ਹੈ। SSP ਇੱਥੇ ਪਹੁੰਚੀ ਹੈ, ਸਾਰੇ ਪੁਲਿਸ ਟੀਮ ਹੈ ਜਿਹੜੀ ਇੱਥੇ ਪਹੁੰਚੀ ਹੈ। ਸਾਰੀ ਜਾਣਕਾਰੀ ਆਪਾਂ SSP ਮੈਡਮ ਡਾਕਟਰ ਪ੍ਰਿਗਿਆ ਜੈਨ ਤੋਂ ਲਵਾਂਗੇ, ਕਿਉਂਕਿ ਜਦੋਂ ਦੇ SSP Faridkot ਨੂੰ ਜਿਹੜੇ ਡਾਕਟਰ ਪ੍ਰਿਗਿਆ ਜੈਨ ਜਦੋਂ ਦੇ ਮਿਲੇ ਆ, ਕੋਈ ਨਾ ਕੋਈ ਜਿਹੜਾ ਫਰੀਦਕੋਟ ਦੇ ਵਿੱਚ ਵੱਡੀ ਜਿਹੜੀ ਅਪਡੇਟ ਦੇਖਣ ਨੂੰ ਮਿਲਦੀ ਹੈ। ਮੈਡਮ, ਕੀ ਹੈ ਸਾਰੀ ਕਹਾਣੀ ਹੈ?
ਜੀ, ਇਹ ਜਦੋਂ ਸਾਡੀ CIA ਦੀ ਟੀਮ ਆਪਣਾ ਇਲਾਕਾ ਗਸ਼ਤ ਤੇ ਸੀਗੀ, ਤਾਂ ਇਹਨਾਂ ਨੇ ਇੱਕ ਮੋਟਰਸਾਈਕਲ ਤੇ ਸ਼ੱਕੀ ਪੁਰਸ਼ਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ। ਉਹ ਰੁਕੇ ਤੇ ਨਹੀਂ, ਉਹਨਾਂ ਨੇ ਜਹਾਜ਼ ਗਰਾਊਂਡ ਵੱਲ ਆਪਣੀ ਜਿਹੜੀ ਮੋਟਰਸਾਈਕਲ ਹੈ ਉਹ ਮੋੜ ਲਈ, and when our CIA team started chasing them, ਤੇ ਇਹਨਾਂ ਵਿੱਚੋਂ ਇੱਕ ਬੰਦੇ ਨੇ ਸਾਡੀ CIA team ਤੇ ਦੋ ਫਾਇਰ ਕੀਤੇ। ਜਦੋਂ CIA team ਨੇ ਉਹ ਫਾਇਰ ਰਿਟਰਨ ਕੀਤੇ, ਤਾਂ ਫਿਰ ਇਹਨਾਂ ਦੀ ਮੋਟਰਸਾਈਕਲ ਡਿਸਬੈਲੈਂਸ ਹੋ ਕੇ ਡਿੱਗ ਪਈ ਔਰ ਇਹਨਾਂ ਦੇ ਇੱਕ ਬੰਦੇ ਦੇ ਲੱਤ 'ਚ ਗੋਲੀ ਵੱਜੀ ਹੈ ਤੇ ਦੂਜੇ ਨੂੰ ਉਹਦੇ ਹੈਂਡ ਤੇ, ਉਹਦੀ ਬਾਡੀ ਤੇ ਇੰਜਰੀ ਹੈ। We have rushed them immediately to the medical hospital. ਔਰ ਇਹ ਦੋਨੋਂ ਹੀ ਬੰਦੇ ਜਿਹੜੇ ਹੈਗੇ ਕ੍ਰਿਮੀਨਲ ਮਾਈਂਡਡ ਬੰਦੇ ਨੇ ਔਰ ਪਹਿਲਾਂ ਵੀ ਇਹਨਾਂ ਤੇ ਪੁਰਾਣੇ ਪਰਚੇ ਨੇ, ਆਰਮਸ ਐਕਟ, NDPS ਦੇ ਪੁਰਾਣੇ ਪਰਚੇ ਨੇ। ਇਲਾਕੇ 'ਚ ਇਹ ਪੁਰਾਣੀ ਕ੍ਰਿਮੀਨਲ ਮਾਈਂਡਡ ਜਿਹੜੇ ਬੈਡ ਕੈਰੈਕਟਰਸ ਹੈ ਉਹਨਾਂ ਵਿੱਚ ਆਉਂਦੇ ਨੇ। ਤੇ ਇਹਨਾਂ ਕੋਲੋਂ ਇੱਕ ਵੈਪਨ ਵੀ ਰਿਕਵਰ ਹੋਇਆ ਹੈ 32 ਬੋਰ ਦਾ, ਜਿਹੜਾ ਲਾਇਸੈਂਸੀ ਵੈਪਨ ਨਹੀਂ ਹੈ, ਨਜਾਇਜ਼ ਵੈਪਨ ਹੈ। ਸੋ ਇਹ ਇਹੀ ਦਰਸਾਉਂਦਾ ਹੈ ਕਿ ਪ੍ਰਾਈਮਾ ਫੇਸੀ ਇਹ ਦਿਖਦਾ ਹੈ ਕਿ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ 'ਚ ਜਾ ਰਹੇ ਸੀ ਤੇ ਜਦੋਂ ਪੁਲਿਸ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਫਾਇਰ ਕੀਤਾ।
ਮੈਡਮ, ਇਹਨਾਂ ਦੀ ਪ੍ਰੋਫਾਈਲ ਦਾ ਪਤਾ ਕਿਵੇਂ ਲੱਗਿਆ? ਜਦੋਂ ਇਹਨਾਂ ਨੂੰ ਕਾਬੂ ਕੀਤਾ, ਉਦੋਂ ਬਾਅਦ ਪਤਾ ਲੱਗਿਆ, ਸਾਰੀ ਜਾਣਕਾਰੀ ਸਾਹਮਣੇ ਆਈ ਫਿਰ?
ਦੇਖੀਏ, ਜਦੋਂ ਕੋਈ ਵੀ ਅਗਰ ਪੁਲਿਸ ਤੇ ਕੋਈ ਅਟੈਕ ਕਰੂਗਾ ਤਾਂ we will not take it lying down. ਤੋ ਜਦੋਂ ਇਹਨਾਂ ਨੇ ਸਾਡੇ ਤੇ ਫਾਇਰ ਕੀਤਾ, we will obviously return it back. ਔਰ ਜਦੋਂ ਇਹਨਾਂ ਨੂੰ ਫਿਰ ਰਾਉਂਡ ਅਪ ਕੀਤਾ ਗਿਆ ਤਾਂ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੋਈ ਕਿ ਇਹ ਕ੍ਰਿਮੀਨਲ ਬੰਦੇ ਨੇ।
ਕਿੰਨੇ ਕੁ ਜ਼ਖਮੀ ਹੋਏ ਦੋਨੋਂ ਜਾਣੇ ਔਰ ਹੁਣ ਉਹਨਾਂ ਨੂੰ ਭਰਤੀ ਕਰਵਾਇਆ ਗਿਆ?
Yes, they have been taken to the medical hospital for first aid ਜੀ। ਇੱਕ ਦੇ ਪੈਰ 'ਚ ਗੋਲੀ ਵੱਜੀ ਹੈ ਜੀ।
ਤਾਂ ਸੁਣਿਆ ਤੁਸੀਂ, ਇਹ ਸਨ SSP doctor Pragya Jain. ਤਾਂ ਜਿਵੇਂ ਹੁਣ ਇਹਨਾਂ ਨੇ ਦੱਸਿਆ ਕਿ ਜਿਹੜੇ ਦੋ ਨੌਜਵਾਨ ਸੀ ਸ਼ੱਕੀ ਹਾਲਾਤ ਦੇ ਵਿੱਚ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਸੀਗੇ, ਤਾਂ ਉਹਨਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ ਟੀਮ ਵੱਲੋਂ ਤਾਂ ਉਹਨਾਂ ਨੇ ਭਜਾ ਕੇ ਜਿਹੜਾ ਮੋਟਰਸਾਈਕਲ ਇੱਕ ਜਹਾਜ਼ ਗਰਾਊਂਡ ਆ ਫਰੀਦਕੋਟ ਦੀ, ਜਿੱਥੇ ਕਾਫੀ ਝਾੜੀਆਂ ਵਾਲਾ ਇਲਾਕਾ ਹੈ, ਉਧਰ ਨੂੰ ਲੈ ਗਏ। ਤਾਂ ਉੱਥੇ ਜਾ ਕੇ ਉਹਨਾਂ ਨੇ ਪੁਲਿਸ ਤੇ ਫਾਇਰ ਕੀਤੇ। ਤਾਂ ਜਦੋਂ ਪੁਲਿਸ ਤੇ ਫਾਇਰ ਕੀਤੇ ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਆਪਦੇ ਵੱਲੋਂ ਫਾਇਰ ਕੀਤੇ ਤਾਂ ਦੋਵਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਉਹਨਾਂ ਦੀ ਪ੍ਰੋਫਾਈਲ ਬਾਰੇ ਵੀ ਦੱਸਿਆ ਕਿ ਪਹਿਲਾਂ ਵੀ ਇਹਨਾਂ ਤੇ ਕਾਫੀ ਜਿਹੜੇ ਮਾਮਲੇ ਦਰਜ ਨੇ। ਫਿਲਹਾਲ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਉਸ ਤੋਂ ਬਾਅਦ ਅਗਲੀ ਜਿਹੜੀ ਜਾਂਚ ਜਿਹੜੀ ਉਹਨਾਂ ਦੀ ਬਰੀਕੀ ਨਾਲ ਕੀਤੀ ਜਾਵੇਗੀ, ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Rana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।